ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਜੀ ਸਾਰੇ? ਠੀਕ ਠਾਕ ਜੀ? ਜੀ ਆਪਾਂ ਵੀ ਠੀਕ ਠਾਕ ਹਾਂ ਜੀ। ਕਾਫੀ ਦਿਨਾਂ ਬਾਅਦ ਅੱਜ ਆਪਾਂ ਰੈਸਪੀ ਬਣਾ ਰਹੇ ਹਾਂ। ਚਲੋ ਜੀ, ਅੱਜ ਆਪਾਂ ਬਣਾਉਣੇ ਆ ਸੂਜੀ ਦਾ ਹਲਵਾ। ਸੂਜੀ ਦੇ ਹਲਵੇ ਲਈ ਆਪਾਂ ਲਿਆ ਹੋਇਆ ਜੀ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਆਪਾਂ ਦੇਸੀ ਘਿਓ ਦੀ ਲਈ ਹੋਈ ਹੈ, ਕਾਜੂ, ਬਦਾਮ ਤੇ ਆਪਾਂ ਲਿਆ ਹੈ ਜੀ ਸੁੱਕਾ ਨਾਰੀਅਲ ਤੇ ਸੌਗੀ ਲਈ ਆਪਾਂ। ਸਭ ਤੋਂ ਪਹਿਲਾਂ ਜੀ ਆਪਾਂ ਰੱਖਾਂਗੇ ਕੜਾਈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਦੇਸੀ ਘਿਓ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਘਿਓ ਆਪਣਾ ਗਰਮ ਹੋ ਗਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੂਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਲਾਂਗੇ। ਆਪਾਂ ਇਹਨੂੰ ਭੁੰਨਦੇ ਰਹਿਣਾ ਵਾ ਤਾਂ ਕਿ ਆਪਣੀ ਸੂਜੀ ਥੱਲੇ ਨਾ ਲੱਗੇ। ਆਪਾਂ ਇਹਨੂੰ ਸਿਮ ਸੇਕ ਉੱਪਰ ਹੀ ਪਕਾਵਾਂਗੇ। ਆਪਾਂ ਇਹਨੂੰ ਸੂਜੀ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਕਿ ਸੂਜੀ ਦਾ ਕਲਰ ਚੇਂਜ ਨਾ ਹੋ ਜੇ।
ਦੇਖੋ ਜੀ, ਸੂਜੀ ਦਾ ਆਪਣੀ ਦਾ ਰੰਗ ਚੇਂਜ ਹੋਣ ਲੱਗ ਪਿਆ ਹੈ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਪਈ ਹੈ। ਦੇਖੋ ਜੀ, ਸੂਜੀ ਆਪਣੀ ਭੁੱਜ ਗਈ ਆ। ਆਪਾਂ ਇੱਕ ਕੌਲੀ ਸੂਜੀ ਦੀ ਲਈ ਸੀ ਤੇ ਇੱਕ ਕੌਲੀ ਦੇਸੀ ਘਿਓ ਦੀ ਲਈ, ਇੱਕ ਕੌਲੀ ਆਪਾਂ ਹੁਣ ਉਹੀ ਖੰਡ ਦੀ ਲਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਪਾਣੀ ਆਪਾਂ ਇਹਦੇ ਵਿੱਚ ਦੋ ਕੌਲੀਆਂ ਪਾਇਆ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਹੁਣ ਆਪਾਂ ਜਿਹੜਾ ਡਰਾਈ ਫਰੂਟ ਕੱਟਿਆ ਹੋਇਆ ਸੀ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ।
ਦੇਖੋ ਜੀ, ਸੂਜੀ ਦਾ ਹਲਵਾ ਆਪਣਾ ਬਣ ਕੇ ਤਿਆਰ ਹੈ। ਦੇਖੋ ਜੀ, ਆਪਾਂ ਇਹਨੂੰ ਥੋੜ੍ਹਾ ਸੇਕ ਹੋਰ ਲਵਾਵਾਂਗੇ। ਹਲਵਾ ਆਪਣਾ ਬਣ ਗਿਆ ਜੀ। ਹੁਣ ਆਪਾਂ ਤੁਹਾਨੂੰ ਇਹਨੂੰ ਕੌਲੀ 'ਚ ਸਰਵ ਕਰਕੇ ਵਿਖਾਉਂਦੇ ਹਾਂ। ਦੇਖੋ ਜੀ, ਹਲਵਾ ਆਪਣਾ ਬਣ ਕੇ ਤਿਆਰ ਆ। ਜੇ ਵਧੀਆ ਲੱਗਾ ਹੋਵੇ ਤੇ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।